West Africa ਦਾ ਰਹਿਣ ਵਾਲਾ ਇਹ ਵੀਰ Bombay ਇਲਾਜ ਲਈ ਆਇਆ ਸੀ, ਪਰ ਇੱਥੇ Bombay ਆਏ ਨੂੰ ਹਸਪਤਾਲ ਵਾਲਿਆਂ ਨੇ ਐਸਾ ਲੁੱਟਿਆ, ਲੱਖਾਂ ਰੁਪਈਆ ਬਾਈ ਦਾ ਖਾ ਗਏ। ਇਹ ਵੀਰ ਦਾ ਆਪਰੇਸ਼ਨ ਹੋਣ ਜਾ ਰਿਹਾ ਜੀ, ਅਰਦਾਸ ਕਰਿਓ ਇਹ ਵੀਰ ਤੰਦਰੁਸਤ ਹੋ ਜਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੰਸ਼ੁਮਾਨਾ ਕਾਨੂ ਇਹ ਨਾਮ ਹੈ ਇਸ ਵੀਰ ਦਾ ਜਿਹਨੂੰ ਤੁਸੀਂ ਆਪਣੀ ਸਕਰੀਨ ਤੇ ਦੇਖਦੇ ਹੋ। West Africa ਦਾ ਰਹਿਣ ਵਾਲਾ ਇਹ ਵੀਰ Bombay ਇਲਾਜ ਲਈ ਆਇਆ ਸੀ, ਪਰ ਇੱਥੇ Bombay ਆਏ ਨੂੰ ਹਸਪਤਾਲ ਵਾਲਿਆਂ ਨੇ ਐਸਾ ਲੁੱਟਿਆ, ਲੱਖਾਂ ਰੁਪਈਆ ਬਾਈ ਦਾ ਖਾ ਗਏ। ਲੱਤ ਵੀ ਗਲ ਗਈ ਜਿਹੜੀ ਕਿ ਪਹਿਲਾਂ ਹੀ ਤਿੰਨ ਥਾਵਾਂ ਤੋਂ ਟੁੱਟੀ ਹੋਈ ਸੀ। ਉਹਦੇ ਇਲਾਜ ਵਾਸਤੇ ਆਇਆ ਸੀ, ਉਹਦੀ ਸਰਜਰੀ ਕਰਨ ਦੀ ਬਜਾਏ ਪੱਟੀਆਂ ਕਰੀ ਗਏ। ਇੱਕ ਗੰਦੀ ਜਿਹੀ ਥਾਂ ਦੇ ਉੱਤੇ ਇੱਕ ਚਾਲ ਦੇ ਵਿੱਚ ਰਹਿ ਰਿਹਾ ਸੀ, ਉਹ ਵੀ 7000 ਰੁਪਈਆ ਰੋਜ਼ ਦਾ ਪੱਟੀ ਕਰਨ ਦਾ ਤੇ ਰੋਟੀ ਦਾ ਲੈ ਰਹੇ ਸੀ ਇਹ ਤੋਂ। ਉੱਥੋਂ ਕਿਵੇਂ ਨਾ ਕਿਵੇਂ ਅੰਸ਼ੁਮਾਨਾ ਦੇ ਭਰਾ ਨੇ ਸਾਡੇ ਨਾਲ ਸੰਪਰਕ ਕੀਤਾ, ਸਾਡੀ ਟੀਮ ਦੇ ਮੈਂਬਰ, ਸਾਡੀ ਭੈਣ ਜਿਹਨੇ ਸਾਡੇ ਨਾਲ ਸਾਂਝ ਪਾਈ ਵੀ ਇੱਕ ਵੀਰ Bombay ਸ਼ਹਿਰ ਦੇ ਵਿੱਚ ਪਿਆ ਵਾ, ਬਹੁਤ ਬੁਰੀ ਹਾਲਤ ਆ। ਤਾਂ ਅਸੀਂ ਨਵਕਰਨ ਭੈਣ ਦੇ ਦੱਸੇ ਮੁਤਾਬਕ ਉੱਥੇ ਸਾਡੇ ਕੋਈ ਜਾਣਕਾਰ ਪਤਾ ਕਰਦੇ ਆ ਤੇ ਉੱਥੋਂ ਇਸ ਵੀਰ ਨੂੰ supneya da ghar ਲੈ ਕੇ ਆਉਂਦੇ ਨੇ। ਅੰਸ਼ੁਮਾਨਾ ਕਾਨੂ ਨਾਂ ਦਾ ਵੀਰ West Africa ਦਾ ਰਹਿਣ ਵਾਲਾ। ਇਹ ਵੀਰ ਦਾ ਆਪਰੇਸ਼ਨ ਹੋਣ ਜਾ ਰਿਹਾ ਜੀ। ਇਹ ਵੀਰ ਦੀ ਲੱਤ ਟੁੱਟੀ ਹੋਈ ਸੀ ਦੋ ਤਿੰਨ ਥਾਵਾਂ ਤੋਂ। ਇਹ ਵੀਰ ਬਹੁਤ ਮਾੜੀ ਹਾਲਤ ਦੇ ਵਿੱਚ Bombay ਤੋਂ ਮਿਲਿਆ ਸੀ ਤੇ ਵੀਰ ਦੀ ਪਹਿਲਾਂ ਵੀ ਇੱਕ ਸਰਜਰੀ ਹੋ ਚੁੱਕੀ ਹੈ ਲੱਤ ਦੀ, ਫਲੈਪ ਲੱਗਿਆ ਸੀ ਪਹਿਲਾਂ, ਪਲਾਸਟਰ ਸਰਜਰੀ ਵਾਲੇ ਡਾਕਟਰ ਨੇ ਮਾਸ ਕੱਢ ਕੇ ਲਗਾਇਆ ਸੀ ਕਿਉਂਕਿ ਲੱਤ ਬਾਹਲੀ ਗਲੀ ਹੋਈ ਸੀ। ਹੁਣ ਫੇਰ ਲੱਕ ਤੋਂ ਹੱਡੀ ਕੱਢ ਕੇ ਲੱਤ ਦੇ ਵਿੱਚ ਲਾਉਣੀ ਆ ਤੇ ਉਹਦੀ ਸਰਜਰੀ ਹੋਣੀ ਹੈ। ਤੇ ਅਰਦਾਸ ਕਰਿਓ ਇਹ ਵੀਰ ਤੰਦਰੁਸਤ ਹੋ ਜਾਵੇ। ਤਾਂ ਧੰਨਵਾਦ ਉਹ ਭੈਣ ਦਾ ਜਿਹੜੇ ਜਾ ਕੇ ਚੰਡੀਗੜ੍ਹ ਤੋਂ Bombay ਗਏ, Bombay ਤੋਂ ਇਹਨੂੰ ਲੈ ਕੇ ਇੱਥੇ ਸਾਡੇ ਕੋਲੇ ਆਏ। ਇੱਥੇ ਵੀਰ ਦਾ ਇਲਾਜ ਸ਼ੁਰੂ ਹੋਇਆ ਤੇ ਅੱਜ ਦੂਜੀ ਸਰਜਰੀ ਜਿਹੜੀ ਉਹਦੀ ਲੱਤ ਦੀ ਹੋ ਰਹੀ ਆ। ਬਸ ਅਰਦਾਸ ਕਰਿਓ ਵੀਰ ਠੀਕ ਹੋ ਜਾਵੇ, ਤੰਦਰੁਸਤ ਹੋ ਜਾਵੇ। ਦੀਪਕ ਹਸਪਤਾਲ 'ਚ ਡਾਕਟਰ ਰਮਨ ਸਿੰਗਲਾ ਜੀ ਦੇ ਅੰਡਰ ਜੇਰੇ ਇਲਾਜ ਆ। ਅੰਸ਼ੁਮਾਨਾ ਦੀ ਚੜ੍ਹਦੀ ਕਲਾ ਲਈ ਵੀ ਅਰਦਾਸ ਕਰਿਓ ਤੇ ਇਸ ਵੀਰ ਦੀ ਜੇ ਸਰਜਰੀ ਕਰਾਉਣ ਦੇ ਵਿੱਚ ਵੀ ਕੋਈ ਸਪੋਰਟ ਕਰ ਸਕਦੇ ਹੋ ਤਾਂ ਹਸਪੀਟਲ ਜਾ ਕੇ ਸਿੱਧੀ ਮਦਦ ਕਰ ਸਕਦੇ ਹੋ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।